Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਕਾਸੋ ਦੇ ਤਹਿਤ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਪਠਾਨਕੋਟ ਦੇ ਵਿੱਚ ਵੀ ਆਪਰੇਸ਼ਨ ਕਾਸੋ ਦੇ ਤਹਿਤ ਕਰੀਬ 4 ਜਗ੍ਹਾ ਤੇ ਜਿਹੜੇ ਸਰਚ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ। ਪੁਲਿਸ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੇਰੇ ਪਿੱਛੇ ਇਸ ਵੇਲੇ ਲਮੀਨੀ ਦੇ ਵਿੱਚ ਮੌਜੂਦ ਆ। ਲਮੀਨੀ ਦੇ ਵਿੱਚ ਵੀ ਜਿਹੜਾ ਕਾਸੋ ਆਪਰੇਸ਼ਨ ਹੈ ਲਗਾਤਾਰ ਜਿਹੜਾ ਚੱਲ ਰਿਹਾ, ਜਾਰੀ ਹੈ। ਇਸ ਵੇਲੇ ਵੀ SSP Pathankot ਨੇ ਸਾਰੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਕਾਸੋ ਆਪਰੇਸ਼ਨ ਦੇ ਦੌਰਾਨ 9 ਅਪਰਾਧੀਆਂ ਨੂੰ ਜਿਹੜਾ ਆ ਕਾਬੂ ਕੀਤਾ, ਉਹਨਾਂ ਉੱਤੇ ਜਿਹੜੀ ਹੈ ਬਣਦੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ SSP Pathankot Darjinder Singh Dhillon ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ 4 ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟਸਪੌਟ ਆ ਜਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ 2 ਜਗ੍ਹਾ ਹੈਗਾ ਆ। ਇੱਕ ਇੱਥੇ ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ 'ਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ Prem Nagar and surrounding area, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਆ, ਉੱਥੇ ਅਸੀਂ 9 ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਆਨਗੋਇੰਗ ਪ੍ਰੋਸੈਸ ਆ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਕਾਸੋ ਦੇ ਤਹਿਤ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਪਠਾਨਕੋਟ ਦੇ ਵਿੱਚ ਵੀ ਆਪਰੇਸ਼ਨ ਕਾਸੋ ਦੇ ਤਹਿਤ ਕਰੀਬ 4 ਜਗ੍ਹਾ ਤੇ ਜਿਹੜੇ ਸਰਚ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ। ਪੁਲਿਸ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਮੇਰੇ ਪਿੱਛੇ ਇਸ ਵੇਲੇ ਲਮੀਨੀ ਦੇ ਵਿੱਚ ਮੌਜੂਦ ਆ। ਲਮੀਨੀ ਦੇ ਵਿੱਚ ਵੀ ਜਿਹੜਾ ਕਾਸੋ ਆਪਰੇਸ਼ਨ ਹੈ ਲਗਾਤਾਰ ਜਿਹੜਾ ਚੱਲ ਰਿਹਾ, ਜਾਰੀ ਹੈ। ਇਸ ਵੇਲੇ ਵੀ SSP Pathankot ਨੇ ਸਾਰੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਕਾਸੋ ਆਪਰੇਸ਼ਨ ਦੇ ਦੌਰਾਨ 9 ਅਪਰਾਧੀਆਂ ਨੂੰ ਜਿਹੜਾ ਆ ਕਾਬੂ ਕੀਤਾ, ਉਹਨਾਂ ਉੱਤੇ ਜਿਹੜੀ ਹੈ ਬਣਦੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ SSP Pathankot Darjinder Singh Dhillon ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ 4 ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ। ਜਿਹੜੇ ਸਾਡੇ ਡਰੱਗ ਹੌਟਸਪੌਟ ਆ ਜਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ 2 ਜਗ੍ਹਾ ਹੈਗਾ ਆ।
ਇੱਕ ਇੱਥੇ ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ ਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ Prem Nagar and surrounding area, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਆ, ਉੱਥੇ ਅਸੀਂ 9 ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਆਨਗੋਇੰਗ ਪ੍ਰੋਸੈਸ ਆ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਕਾਸੋ ਦੇ ਤਹਿਤ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਪਠਾਨਕੋਟ ਦੇ ਵਿੱਚ ਵੀ ਆਪਰੇਸ਼ਨ ਕਾਸੋ ਦੇ ਤਹਿਤ ਕਰੀਬ 4 ਜਗ੍ਹਾ ਤੇ ਜਿਹੜੇ ਸਰਚ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ। ਪੁਲਿਸ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਰੇ ਪਿੱਛੇ ਇਸ ਵੇਲੇ ਲਮੀਨੀ ਦੇ ਵਿੱਚ ਮੌਜੂਦ ਆ। ਲਮੀਨੀ ਦੇ ਵਿੱਚ ਵੀ ਜਿਹੜਾ ਕਾਸੋ ਆਪਰੇਸ਼ਨ ਲਗਾਤਾਰ ਜਿਹੜਾ ਚੱਲ ਰਿਹਾ, ਜਾਰੀ ਹੈ। ਇਸ ਵੇਲੇ ਵੀ SSP Pathankot ਨੇ ਸਾਰੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਕਾਸੋ ਆਪਰੇਸ਼ਨ ਦੇ ਦੌਰਾਨ 9 ਅਪਰਾਧੀਆਂ ਨੂੰ ਜਿਹੜਾ ਆ ਕਾਬੂ ਕੀਤਾ, ਉਹਨਾਂ ਉੱਤੇ ਜਿਹੜੀ ਆ ਬਣਦੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ SSP Pathankot Daljinder Singh Dhillon ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ 4 ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ, ਜਿਹੜੇ ਸਾਡੇ ਡਰੱਗ ਹੌਟਸਪੌਟ ਆ ਤਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ 2 ਜਗ੍ਹਾ ਹੈਗਾ ਆ। ਇੱਕ ਇੱਥੇ ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ ਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ Prem Nagar and surrounding area, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਆ, ਉੱਥੇ ਅਸੀਂ 9 ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਆਨਗੋਇੰਗ ਪ੍ਰੋਸੈਸ ਆ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ। Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਆਪਰੇਸ਼ਨ ਕਾਸੋ ਦੇ ਤਹਿਤ ਵੱਖ-ਵੱਖ ਇਲਾਕਿਆਂ ਦੇ ਵਿੱਚ ਜਿਹੜੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਪਠਾਨਕੋਟ ਦੇ ਵਿੱਚ ਵੀ ਆਪਰੇਸ਼ਨ ਕਾਸੋ ਦੇ ਤਹਿਤ ਕਰੀਬ 4 ਜਗ੍ਹਾ ਤੇ ਜਿਹੜੇ ਸਰਚ ਆਪਰੇਸ਼ਨ ਜਿਹੜੇ ਚਲਾਏ ਜਾ ਰਹੇ ਨੇ। ਪੁਲਿਸ ਵੱਲੋਂ ਘਰ ਘਰ ਦੇ ਵਿੱਚ ਜਾ ਕੇ ਜਿਹੜੀ ਹੈ ਤਲਾਸ਼ੀ ਅਭਿਆਨ ਜਿਹੜੇ ਚਲਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਮੇਰੇ ਪਿੱਛੇ, ਇਸ ਵੇਲੇ ਲਮੀਨੀ ਦੇ ਵਿੱਚ ਮੌਜੂਦ ਆ। ਲਮੀਨੀ ਦੇ ਵਿੱਚ ਵੀ ਜਿਹੜਾ ਕਾਸੋ ਆਪਰੇਸ਼ਨ ਹੈ ਲਗਾਤਾਰ ਜਿਹੜਾ ਚੱਲ ਰਿਹਾ, ਜਾਰੀ ਹੈ। ਇਸ ਵੇਲੇ ਵੀ SSP Pathankot ਨੇ ਸਾਰੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਸ ਕਾਸੋ ਆਪਰੇਸ਼ਨ ਦੇ ਦੌਰਾਨ 9 ਅਪਰਾਧੀਆਂ ਨੂੰ ਜਿਹੜਾ ਆ ਕਾਬੂ ਕੀਤਾ, ਉਹਨਾਂ ਉੱਤੇ ਜਿਹੜੀ ਆ ਬਣਦੀ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਕੀ ਕਹਿਣਾ SSP Pathankot Daljinder Singh Dhillon ਉਹਨਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ, ਪਠਾਨਕੋਟ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਚਾਰ ਜਗ੍ਹਾ ਕਾਰਡਨ ਐਂਡ ਸਰਚ ਆਪਰੇਸ਼ਨ ਚਲਾ ਰਹੇ ਹਾਂ, ਜਿਹੜੇ ਸਾਡੇ ਡਰੱਗ ਹੌਟਸਪੌਟ ਆ ਤਾਂ ਜਿੱਥੇ ਕ੍ਰਿਮੀਨਲ ਲੋਕਾਂ ਦਾ ਵਾਸਾ ਜ਼ਿਆਦਾ ਆ, ਉੱਥੇ ਡਰੱਗ ਦੀ ਸਰਚ ਵਿੱਚ, ਕ੍ਰਿਮੀਨਲ ਲੋਕਾਂ ਦੀ ਸਰਚ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਚੱਲ ਰਹੇ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਸ਼ਹਿਰ ਦੇ ਵਿੱਚ ਦੋ ਜਗ੍ਹਾ ਹੈਗਾ ਆ। ਇੱਕ ਇੱਥੇ ਜਿਹੜਾ ਹੈਗਾ ਲਮੀਣੀ ਐਂਡ ਸਰਾਊਂਡਿੰਗ ਏਰੀਆ ਹੈਗਾ ਆ, ਇੱਕ ਸੈਲੀ ਕਿੱਲੀਆਂ ਐਂਡ ਸਰਾਊਂਡਿੰਗ ਏਰੀਆ, ਜਿਹਦੇ ਚ ਕਾਫੀ ਸਾਰਾ ਏਰੀਆ ਸਰਾਊਂਡਿੰਗ ਦਾ ਹੋਰ ਵੀ ਆਉਂਦਾ ਹੈਗਾ। ਸੁਜਾਨਪੁਰ ਵਿੱਚ Prem Nagar and surrounding area, then ਇੱਧਰ ਸਰਨਾ ਐਂਡ ਸਰਾਊਂਡਿੰਗ ਏਰੀਆ, ਕੁਛ ਉੱਥੇ ਕੁਛ ਜਿਹੜੇ ਹੈਗੇ ਆ ਨੋਨ ਜਿਹੜੇ ਹੈਗੇ ਆ ਡਰੱਗ ਹੌਟਸਪੌਟ ਹੈਗੇ ਆ, ਉਹਨਾਂ ਤੇ ਸਾਰਿਆਂ ਦੇ ਉੱਤੇ ਕਾਰਵਾਈ ਚੱਲ ਰਹੀ ਹੈ। ਤੇ ਮੈਂ ਤੁਹਾਡੀ ਜਾਣਕਾਰੀ ਦੱਸ ਦੇਵਾਂ, ਹੁਣ ਤੱਕ ਜਿੱਥੇ ਜਿੱਥੇ ਕਾਰਵਾਈ ਇਹ ਚੱਲ ਰਹੀ ਆ, ਉੱਥੇ ਅਸੀਂ 9 ਅਪਰਾਧੀਆਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ ਸਵੇਰ ਦੇ, ਜਿਹੜੇ ਕਿ ਡਰੱਗ ਟ੍ਰੈਫਿਕਿੰਗ ਦੇ ਵਿੱਚ ਸ਼ਾਮਲ ਆ। ਇਸ ਤੋਂ ਇਲਾਵਾ ਜਿਹੜੇ ਹਥਿਆਰਬੰਦ ਹੋ ਕੇ ਗੈਂਗ ਦਾ ਕੰਮ ਕਰਦੇ ਆ ਜਾਂ ਆਰਮਸ ਐਂਡ ਐਮੂਨੀਸ਼ਨ ਦਾ ਕੰਮ ਕਰਦੇ ਆ ਗੈਰ ਕਾਨੂੰਨੀ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਵੀ ਜਿਹੜੀ ਹੈਗੀ ਆ ਧਰਪਕੜ ਜਿਹੜੀ ਹੈਗੀ ਚੱਲ ਰਹੀ ਆ। ਸੋ ਇਹ ਆਨਗੋਇੰਗ ਪ੍ਰੋਸੈਸ ਆ, ਪੂਰੇ ਜ਼ਿਲ੍ਹੇ ਦੇ ਵਿੱਚ ਹੋ ਰਿਹਾ ਹੈਗਾ। ਇਹ ਭਵਿੱਖ ਵਿੱਚ ਵੀ ਇਹਦੇ ਜਿਹੜੇ ਚੰਗੇ ਨਤੀਜੇ ਸਾਹਮਣੇ ਆਉਣਗੇ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।